ਚਾਰ ਥੰਮ ਸੀ ਸਾਡੀ ਪੁਰਾਣੀ ਖੇਤੀ ਦੇ, ਮਜ਼ਬੂਤ ਥੰਮ, ਜਿਨ੍ਹਾਂ ਦੇ ਸਿਰ ਤੇ ਖੇਤੀ ਖੜ੍ਹੀ ਸੀ ਤਾਂ ਅਸੀਂ ਡੋਲਦੇ ਨਹੀਂ ਸੀ ਹੁੰਦੇ। ਪਹਿਲਾ ਸੀ ਸਾਦਗੀ ਦਾ।
ਜੀ।
ਸਾਦਾ ਕੱਪੜੇ, ਆਪਣੀ ਕਪਾਹ ਬੀਜਣੀ, ਹੱਥਾਂ ਵਾਲੇ ਬੇਲਣੇ ਨਾਲ ਬੇਲਣੀ, ਬੇਲ ਕੇ ਰੂੰ ਕਰਾਉਣਾ, ਬੰਗੇ ਤੱਕ 10 ਕਿਲੋਮੀਟਰ ਔਰਤਾਂ ਨੇ ਗੰਢਾਂ ਲੈ ਕੇ ਕਰਾਉਣ ਜਾਣਾ ਪੈਦਲ ਚੱਲ ਕੇ। ਔਰ ਫੇਰ ਉਹਨੂੰ ਕੱਤਣਾ, ਪੂਣੀਆਂ ਕੱਤਣੀਆਂ, ਗਲੋਟੇ ਲਾਹ ਕੇ ਬੋਣਿਆਂ ਨੂੰ ਖੱਦਰ ਬੁਣਨਾ। ਗਰਮੀਆਂ ਨੂੰ ਠੰਡਾ ਰਹਿਣਾ, ਸਰਦੀਆਂ ਨੂੰ ਗਰਮ ਰਹਿਣੇ ਉਹ ਕੱਪੜੇ। ਇੱਦਾਂ ਹੀ ਕੱਚੇ ਘਰ, ਗਰਮੀਆਂ ਨੂੰ ਠੰਡੇ ਰਹਿਣੇ, ਸਰਦੀਆਂ ਨੂੰ ਗਰਮ ਰਹਿਣੇ। ਤਾਂ ਇੱਦਾਂ ਦਾ ਸਾਡਾ ਜਿਹੜਾ ਹੈ ਨਾ ਉਦੋਂ ਵਰਤਾਰਾ ਚੱਲ ਰਿਹਾ ਸੀ। ਇਹ ਸੀ ਸਾਡਾ ਜਿਹਨੂੰ ਕਹਿੰਦੇ ਸਾਦਗੀ। ਫਿਰ ਸੰਜਮ ਦਾ ਸੀ। ਸੰਜਮ ਦੀ ਇੱਕੋ ਮਿਸਾਲ ਬਹੁਤ ਹੈ ਵੱਡੀ, ਤੇ ਜਦੋਂ ਕਿਸੇ ਔਰਤ ਨੇ ਨਾ ਚੁੱਲ੍ਹਾ ਬਾਲ ਲੈਣਾ ਪਹਿਲਾਂ ਸਵੇਰੇ ਉੱਠ ਕੇ, ਉਹਦੇ ਧੂੰਆਂ ਨਿਕਲਦਾ ਦੇਖਣਾ, ਦੂਜੀਆਂ ਔਰਤਾਂ ਨੇ ਪਾਥੀਆਂ ਦੇ ਟੋਟੇ ਕਰਕੇ, ਉਹਨੂੰ ਗੋਟੇ ਕਹਿੰਦੇ ਸੀ, ਉਹ ਚੁੱਲ੍ਹੇ 'ਚ ਲਾ ਲਾ ਲਈ ਜਾਣੇ ਆਪਣੇ ਚੁੱਲ੍ਹੇ ਮਘਾਉਣ।
ਬਿਲਕੁਲ, ਬਿਲਕੁਲ ਜੀ।
ਡੱਬੀ ਦੀ ਤੀਲ ਦਾ ਵੀ ਸੰਜਮ ਕਰਦੇ ਸੀ। ਅੱਛਾ, ਉਹ ਸੰਜਮ ਖਤਮ ਹੋ ਗਿਆ, ਸਾਦਗੀ ਖਤਮ ਹੋ ਗਈ।
ਹੂੰ।
ਫਿਰ ਕੰਮ ਨਾਲ ਪਿਆਰ ਸੀ, ਉਹ ਮੈਂ ਤੁਹਾਨੂੰ ਦੱਸਿਆ ਹੀ ਵੀ ਕਿੱਦਾਂ ਅਸੀਂ ਕਰਦੇ ਸੀ ਕੰਮ, ਕੰਮ ਨਾਲ ਪਿਆਰ ਗਿਆ ਆਇਆ। ਫਿਰ ਸੀ ਚੌਥਾ, ਉਹ ਸੀ ਸਾਂਝੇ ਮਜ਼ਬੂਤ ਪਰਿਵਾਰ, ਇੱਕ ਟੀਮ ਬਣ ਕੇ ਕੰਮ ਕਰਦੇ ਸੀ ਸਾਰੇ ਲੋਕ। ਫਿਰ ਸਾਂਝਾ ਭਾਈਚਾਰਾ ਸੀ। ਜਦੋਂ ਕਿਸੇ ਨੂੰ ਕੋਈ ਆਫਤ ਆ ਜਾਣੀ, ਕੋਈ ਪਿਛਲ ਧੱਕਾ ਲੱਗ ਜਾਣਾ, ਰਾਹ ਦੇ ਵਿੱਚ ਡਿੱਗ ਪੈਣਾ, ਭਾਈਚਾਰੇ ਨੇ ਨੱਠ ਕੇ ਆਉਣਾ, ਬਾਹੋਂ ਫੜ ਕੇ ਉਠਾ ਲੈਣਾ ਉਹਨੂੰ, ਉਹਦੀਆਂ ਅੱਖਾਂ 'ਚ ਝਾਕਣਾ, ਦੱਸ ਤੈਨੂੰ ਕੀ ਲੋੜ ਹੈ। ਜੇ ਕਿਸੇ ਕਿਸਾਨ ਦੀ ਨਾ ਬਿਜਾਈ ਅੜ ਗਈ ਹੈ, ਇਕੱਠੇ ਹੋ ਕੇ ਆ ਕੇ ਬਿਜਾਈ ਕਰਨੀ ਭਾਈਚਾਰੇ ਨੇ। ਜੇ ਕਿਸੇ ਕਿਸਾਨ ਦੀ ਕਟਾਈ ਅੜ ਗਈ ਆ ਤਾਂ ਢੋਲ ਲੈ ਕੇ ਆ ਕੇ ਇਕੱਠੇ ਹੋ ਕੇ ਉਹਦੀ ਕਟਾਈ ਕਰਨੀ ਕਿਸਾਨ ਦੀ ਉਹਦੀ। ਔਰ ਫਿਰ ਇਹ ਸੀ ਕਿ ਜਦੋਂ ਧੜ ਲਾ ਦੇਣੀ ਨਾ, ਤੂੜੀ ਉਡਾਉਂਦੇ ਹੁੰਦੇ ਸੀ ਤੰਗਲੀਆਂ ਨਾਲ, ਤਾਂ ਇਹ ਹੁੰਦਾ ਸੀਗਾ ਭਈ ਪੱਛੋਂ ਦੀ ਹਵਾ ਨੂੰ ਭਰੋਸੇ ਵਾਲੀ ਸਮਝਦੇ ਸੀ ਕਣਕ ਉਡਾਉਣ ਵਾਸਤੇ।
ਹਾਂਜੀ।
ਆਲੇ ਦੁਆਲੇ ਦੇ ਜਿੰਨੇ ਲੋਕ ਕੰਮ ਕਰਦੇ ਆ, ਜਦੋਂ ਪੱਛੋਂ ਚੱਲਣੀ, ਜਿਸ ਕਿਸਾਨ ਦੀ ਧੜ ਲੱਗੀ ਉਹ ਹੋਣੀ, ਉਹਨਾਂ ਨੇ ਆਪਣੀਆਂ ਤੰਗਲੀਆਂ ਲੈ ਕੇ ਆਪਣਾ ਕੰਮ ਛੱਡ ਕੇ ਧੜ ਤੇ ਆ ਚੜ੍ਹਨਾ, ਚਲੋ ਅੱਜ ਫਲਾਣੇ ਦੀ ਕਣਕ ਉਡਾ ਆਈਏ।
ਆ ਜਾਣਾ।
ਅੱਜ ਗਾਇਬ ਹੋ ਗਿਆ ਉਹ ਭਾਈਚਾਰਾ।